ਦੋਹਰਾ। ਜਿਸ ਪ੍ਰਕਾਰ ਸਤਿਗੁਰ ਪਿਤਾ ਕਰਤ ਦਿਵਸ ਪ੍ਰਤਕਾਰ।
ਤੇ ਹੁਣ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਦੇ ਛੋਟੇ ਪੁੱਤਰ ਨੇ, ਤੇ ਪਿਛਲੇ ਆਪਾਂ ਕਥਾ ਸਰਵਣ ਕਰ ਰਹੇ ਸੀ ਜਿਸ ਵੇਲੇ ਸਹਾਰੀ ਮੱਲ ਆਇਆ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਉਦੋਂ ਬੁਲਾ ਕੇ ਪੁੱਤਰਾਂ ਨੂੰ ਕਿਹਾ ਸੀ, ਆਓ ਪੁੱਤਰੋ, ਤੁਹਾਡਾ ਤਾਇਆ ਜੀ ਆਏ ਨੇ, ਤੁਸੀਂ ਇਹਨਾਂ ਦੇ ਨਾਲ ਵਿਆਹ ਦੇ ਵਿੱਚ ਜਾਣਾ, ਤੁਹਾਡੇ ਤਾਏ ਦੇ ਪੁੱਤਰ ਦਾ ਵਿਆਹ ਹੈ। ਤਾਂ ਉਸ ਵੇਲੇ ਆਪਾਂ ਸਰਵਣ ਕੀਤਾ ਸੀ ਵੀ ਪਿਰਥੀ ਚੰਦ ਨੇ ਜਵਾਬ ਦੇ ਦਿੱਤਾ, ਮਹਾਰਾਜ ਮੇਰਾ ਜਾਇਆ ਨਹੀਂ ਸਰਦਾ, ਫਿਰ ਇੱਥੇ ਕੰਮ ਕੌਣ ਸਾਂਭੇਗਾ, ਤੁਹਾਨੂੰ ਕੀ ਪਤਾ ਇਹ ਕਾਰੋਬਾਰ ਕਿੱਡਾ ਵੱਡਾ ਹੈ। ਜਦੋਂ ਮਹਾਦੇਵ ਨੂੰ ਕਿਹਾ, ਮਹਾਦੇਵ ਨੇ ਇੱਕੋ ਗੱਲ ਕਰ ਦਿੱਤੀ ਸੀ, ਆਪਾਂ ਸਰਵਣ ਕੀਤਾ ਸੀ ਵੀ ਮੈਨੂੰ ਕੋਈ ਮਕਸਦ ਨਹੀਂ ਹੈਗਾ ਰਿਸ਼ਤੇ ਰਿਸ਼ਤੇਦਾਰੀਆਂ ਦਾ, ਕਿਹੜੀ ਰਿਸ਼ਤੇਦਾਰੀ, ਪਹਿਲਾਂ ਨਹੀਂ ਕੋਈ ਆਇਆ, ਹੁਣ ਅੱਜ ਛੱਡ ਖੜਾ ਬਾਪੂ ਕੀ ਲੈਣਾ ਹੁਣ ਇਹਨਾਂ ਤੋਂ, ਇੱਕੋ ਹੀ ਨਿਮੇੜ ਦਿੱਤੀ। ਤਾਂ ਫਿਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਬੁਲਾਇਆ, ਤਾਂ ਉਸ ਵੇਲੇ ਸਹਾਰੀ ਮੱਲ ਦੇ ਨਾਲ ਚਲੇ ਜਾਂਦੇ ਐ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਜਦੋਂ ਅਸੀਂ ਬੁਲਾਉਣਾ ਕਰਾਂਗੇ ਤੁਸੀਂ ਉਦੋਂ ਆਉਣਾ। ਤੇ ਅੱਜ ਉਹ ਦੁਬਾਰਾ ਫਿਰ ਜਿਹੜੀ ਵਿਚਾਰ ਹੈ, ਤੇ ਜਿਵੇਂ ਜਿਵੇਂ ਕਹਿਣ ਲੱਗੇ, ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਲਾਹੌਰ ਦੀ ਧਰਤੀ ਤੇ ਰਹਿੰਦਿਆਂ ਹੋਇਆਂ ਸਮਾਂ ਲੰਘਣ ਤੋਂ ਬਾਅਦ ਮੇਰੇ ਪਿਤਾ ਗੁਰੂ ਰਾਮਦਾਸ ਮਹਾਰਾਜ ਨੂੰ ਚਿੱਠੀਆਂ ਭੇਜੀਆਂ, ਪੱਤਰਕਾ ਸ਼ਬਦ ਹਜ਼ਾਰਿਆਂ ਦੇ ਅੰਦਰ ਆਪਾਂ ਸਰਵਣ ਕਰਦੇ ਹਾਂ। ਤਾਂ ਫਿਰ ਉਹ ਜਿਵੇਂ ਜਿਵੇਂ ਭੇਜੀਆਂ, ਜਿਵੇਂ ਜਿਵੇਂ ਮੇਰੇ ਸਤਿਗੁਰੂ ਪਾਤਸ਼ਾਹ ਨੂੰ ਯਾਦ ਕੀਤਾ, ਕਹਿੰਦੇ ਅੱਜ ਫਿਰ ਉਸ ਤਰ੍ਹਾਂ ਹੈ, ਜਿਸ ਪ੍ਰਕਾਰ ਸਤਿਗੁਰ ਪਿਤਾ ਕਰਤ ਦਿਵਸ ਪਰਤਕਾਰ। ਕਹਿੰਦੇ ਫਿਰ ਜਿਵੇਂ ਜਿਵੇਂ ਪ੍ਰੀਤ ਦੇ ਵਿੱਚ ਲੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਬਾਲਕ ਰੂਪ ਦੇ ਅੰਦਰ, ਤੇ ਜਿਵੇਂ ਜਿਵੇਂ ਹਰ ਰੋਜ਼ ਕਾਰਜ ਪਏ ਕਰਦੇ ਨੇ।
ਸ੍ਰੀ ਅਰਜਨ ਸੰਗਤ ਵਿਖੈ ਕਰਤੇ ਤਥਾ ਆਚਾਰ।
ਤੇ ਆਪਣੇ ਤਾਏ ਦੇ ਪੁੱਤਰ ਦਾ ਵਿਆਹ ਸੀ, ਉਹ ਸਮਾਪਤ ਹੋ ਗਿਆ, ਉਹ ਸਾਰੇ ਦਾ ਸਾਰਾ ਨਿਭਾਉਣਾ ਕਰ ਦਿੱਤਾ, ਕੰਮਕਾਰ ਕਰਦੇ ਰਹੇ। ਉਸ ਤੋਂ ਬਾਅਦ ਆਪਣੇ ਘਰ ਦੇ ਵਿੱਚ ਜਿਹੜੀ ਧਰਮਸ਼ਾਲਾ ਬਣਾਈ ਸੀ ਮੇਰੇ ਸਤਿਗੁਰੂ ਪਾਤਸ਼ਾਹ ਨੇ, ਉਸ ਧਰਮਸ਼ਾਲਾ ਦੇ ਵਿੱਚ ਆ ਕੇ ਟਿਕਣਾ ਕਰ ਗਏ ਤੇ ਉੱਥੇ ਹਰ ਰੋਜ਼ ਸੁਬਾਹ ਸ਼ਾਮ ਦਿਨੇ ਤੇ ਸੰਗਤ ਜੁੜਨਾ ਕਰਦੀ ਹੈ, ਤੇ ਸਾਰੀ ਸੰਗਤ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਕਰਵਾਇਆ ਜਾਂਦਾ ਹੈ।
ਬੀਤ ਗਇਓ ਲਵਪੁਰ ਚਿਰ ਕਾਲ, ਕਰੀ ਨ ਸਤਿਗੁਰ ਪੁੱਤਰ ਸਮਾਲ।
ਕਹਿੰਦੇ ਜਦੋਂ ਫਿਰ ਚਿਰਕਾਲ ਭਾਵ ਲਵਪੁਰ ਤੋਂ ਭਾਵ ਹੈਗਾ ਲਾਹੌਰ, ਜਦੋਂ ਲਾਹੌਰ ਗਿਆ ਨੂੰ ਕਾਫੀ ਸਮਾਂ ਹੋਣਾ ਕਰ ਗਿਆ ਨਾ, ਬੀਤਣਾ ਕਰ ਗਿਆ, ਤਾਂ ਕਰੀ ਨਾ ਸਤਿਗੁਰ ਪੁੱਤਰ ਸਮਾਲ। ਤੇ ਫਿਰ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਤਾਂ ਉਸ ਵੇਲੇ ਹਜੇ ਫਿਰ ਕੋਈ ਵੀ ਸੰਭਾਲ ਭਾਵ ਮਕਸਦ ਉਹਨਾਂ ਨੂੰ ਬੁਲਾਉਣਾ ਨਹੀਂ ਕੀਤਾ
ਜਿਤਕ ਨਿਕਟ ਵਰਤੀ ਗੁਰ ਕੇਰੇ, ਸਭ ਪਿਰਥੀਏ ਤੇ ਡਰੈ ਕਨੇਰੇ।
ਤੇ ਫਿਰ ਸਾਰੇ ਦੇ ਸਾਰੇ ਜਿਹੜੇ ਨਿਕਟ ਵਰਤੀ ਰਹਿਣ ਵਾਲੇ ਮਸੰਦ ਤੇ ਤੇ ਭਾਈ ਪਿਰਥੀ ਚੰਦ ਤੋਂ ਸਾਰੇ ਦੇ ਸਾਰੇ ਉਹ ਡਰਨਾ ਕਰਦੇ ਸੀ, ਡਰਨਾ, ਕਿਉਂਕਿ ਕਾਰੋਬਾਰ, ਮਾਇਆ, ਸਾਰਾ ਪਦਾਰਥ ਉਹ ਸੰਭਾਲਣਾ ਕਰਦਾ ਸੀ। ਡੋਰ ਉਹਦੇ ਹੱਥ ਦੇ ਵਿੱਚ ਸੀ ਤੇ ਅਗਲਾ ਸੋਚਦਾ ਸੀ ਜੇ ਅਸੀਂ ਕੁਛ ਕਵਾਂਗੇ, ਬੋਲਣਾ ਕਰਾਂਗੇ ਤਾਂ ਫਿਰ ਸਾਨੂੰ ਉਹ ਕੱਢ ਕੇ ਪਰਾਂ ਮਾਰੇਗਾ। ਤਾਂ ਕਹਿਣ ਲੱਗੇ ਸਾਰੇ ਦੇ ਸਾਰੇ ਡਰਦਿਆਂ ਹੋਇਆਂ ਉਸੇ ਤਰ੍ਹਾਂ ਤੇ ਜੀਵਨ ਬਤੀਤ ਪਏ ਕਰਦੇ ਨੇ।
ਤਿਮ ਜਿਸ ਕੋ ਰੁਖ ਦੇਖਣ ਕਰੈ, ਤਿਮ ਵਰਤੈ ਅਰ ਬਦਨ ਉਚਰੈ।
ਕਹਿੰਦੇ ਫਿਰ ਜਿਸ ਦੇ ਵੱਲ ਉਹ ਵੇਖਣਾ ਕਰਦਾ ਸੀ ਤਾਂ ਜਦੋਂ ਵੇਖਦਾ ਕੀ ਸੀ, ਤਿਮ ਵਰਤ ਹੈ ਅਰ ਬਦਨ ਉਚਰ ਹੈ। ਕਹਿੰਦੇ ਉਸੇ ਤਰ੍ਹਾਂ ਹੀ ਉਹ ਕਰਦੇ ਸਨ ਤੇ ਮੁਖ ਤੋਂ ਬੋਲਦੇ ਪਏ ਨੇ, ਜਿਵੇਂ ਪਿਰਥੀ ਚੰਦ ਕਹਿੰਦਾ ਮਸੰਦਾਂ ਨੂੰ ਤੇ ਉਸੇ ਤਰ੍ਹਾਂ ਚੱਲਦੇ ਪਏ ਨੇ।
ਬੋਲਤ ਕੋ ਸਨਮਾਨਤ ਕਣੇ, ਤਿਸ ਤੇ ਲੇਤ ਕਾਜ ਜੋ ਬਣੇ।
ਕਹਿੰਦੇ ਜਦੋਂ ਪਿਰਥੀ ਚੰਦ ਮਿਲਦਾ ਹੈ, ਬੋਲਣਾ ਕਰਦਾ ਹੈ, ਸਾਰੇ ਦੇ ਸਾਰੇ ਮਸੰਦ ਨੇ ਜਿਹੜੇ ਉਹਦਾ ਸਾਰੇ ਆਦਰ ਪਏ ਕਰਦੇ ਆ, ਸਤਿਕਾਰ ਪਏ ਕਰਦੇ ਆ। ਜਾਂ ਜੋ ਲੋੜ ਆ ਬਣੇ ਉਹ ਪਿਰਥੀਏ ਤੋਂ ਲੈਣਾ ਕਰਦੇ ਨੇ, ਪੂਰੀ ਕਰਦੇ ਨੇ। ਜਦੋਂ ਵੀ ਕੋਈ ਲੋੜ ਪੈਂਦੀ ਹੈ ਮਾਇਆ ਦੀ, ਵਸਤਰਾਂ ਦੀ ਲੋੜ ਪੈਂਦੀ ਹੈ, ਪਦਾਰਥਾਂ ਦੀ, ਉਹ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਤੋਂ ਨਹੀਂ ਮੰਗਣਾ ਕਰਦੇ। ਪਿਰਥੀ ਚੰਦ ਕਹਿੰਦਾ ਕਿਤੇ ਜਾਣ ਦੀ ਲੋੜ ਨਹੀਂ, ਮੇਰੇ ਕੋਲੇ ਆਉਣਾ ਕਰੋ। ਮਾਇਆ ਦੀ ਲੋੜ ਹੈ ਮੈਂ ਦੇਵਾਂਗਾ, ਦਾਣਿਆਂ ਦੀ ਲੋੜ ਹੈ ਮੈਂ ਦੇਣਾ ਕਰਾਂਗਾ, ਵਸਤਰਾਂ ਦੀ ਲੋੜ ਹੈ ਮੈਂ ਦੇਣਾ ਕਰਾਂਗਾ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਭਾਵ ਸਾਰਿਆਂ ਨੂੰ ਡਰਾ ਕੇ ਰੱਖਦਾ ਪਿਆ ਹੈ।
ਸ੍ਰੀ ਅਰਜਨ ਕੋ ਸਿਮਰੈ ਨਾਹਿਨ, ਕਬ ਪਰ ਸੰਗਤ ਕਰੈ ਸਰਾਹਿਨ।
ਕਹਿੰਦੇ ਫਿਰ ਕੋਈ ਵੀ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਯਾਦ ਹੀ ਨਹੀਂ ਕੀਤਾ ਵੀ ਕਿੰਨੇ ਮਹੀਨੇ ਹੋ ਗਏ ਉਹਨਾਂ ਨੂੰ ਗਿਆ ਹੋਇਆਂ ਨੂੰ, ਤੇ ਕਿਸੇ ਨੇ ਨਹੀਂ ਗੱਲ ਹੀ ਨਹੀਂ ਤੋਰੀ, ਕਦੇ ਵੀ ਪ੍ਰਸੰਗ ਨਹੀਂ ਚਲਾਇਆ, ਭਾਵ ਸਲੰਗ ਹੀ ਨਹੀਂ ਕੀਤੀ ਵੀ ਬੜੇ ਸਿਆਣੇ ਬੱਚੇ ਸੀ। ਗੁਰੂ ਰਾਮਦਾਸ ਮਹਾਰਾਜ ਦੇ ਕੋਲੇ ਕਿਸੇ ਨੇ ਗੱਲ ਹੀ ਨਹੀਂ ਕੀਤੀ, ਕਿਉਂਕਿ ਸਾਰੇ ਦੇ ਸਾਰੇ ਪਿਰਥੀ ਚੰਦ ਤੋਂ ਡਰਦੇ ਨੇ। ਇਸ ਤਰ੍ਹਾਂ ਮਸ ਚਾਹੁੰਦੇ ਆ ਵੀ ਚਲੋ ਆਪਣਾ ਪਰਿਵਾਰ ਹੈ ਜਿਹੜਾ ਉਹ ਚੱਲਦਾ ਪਿਆ, ਆਪਾਂ ਨੂੰ ਦਾਣੇ ਮਿਲ ਜਾਂਦੇ ਆ, ਬਸਤਰ ਮਿਲ ਜਾਂਦੇ ਆ, ਮਾਇਆ ਮਿਲਣਾ ਕਰ ਜਾਂਦੀ ਹੈ, ਤੇ ਪਿਰਥੀ ਚੰਦ ਨਾਲੇ ਦਿੰਦਾ ਤੇ ਨਾਲੇ ਸਾਰਿਆਂ ਨੂੰ ਘੂਰਦਾ ਪਿਆ ਹੈ।
ਸਭ ਪਿਰਥੀਏ ਤੇ ਕਰ ਕੈ ਤਰਾਸ, ਇਸੇ ਸਰਾਹੈ ਸਗਨ ਪਰਕਾਸ।
ਤਰਾਸ ਦਾ ਮਕਸਦ ਹੁੰਦਾ ਡਰ। ਕਹਿੰਦੇ ਸਾਰੇ ਦੇ ਸਾਰੇ ਜਿੰਨੇ ਮਸੰਦ ਨੇ ਉਹ ਪ੍ਰਿਥੀ ਚੰਦ ਤੋਂ ਡਰਦੇ ਪਏ ਆ, ਤੇ ਡਰ ਕੇ ਕੋਈ ਸਵਾਲ ਹੀ ਨਹੀਂ ਕਰਦੇ। ਤੇ ਫਿਰ ਕਰਦੇ ਕੀ ਨੇ? ਇਸੈ ਸਰਾਹੈ ਸਗੁਨ ਪ੍ਰਕਾਸ਼। ਕਹਿਣ ਲੱਗੇ ਸਿਫਤ ਸਲਾਹ ਕਿਹਦੀ ਕਰਦੇ, ਵਡਿਆਈ ਕਿਹਦੀ ਕਰਦੇ ਨੇ? ਤਾਂ ਵਡਿਆਈ ਸਲਾਂਘਾ ਕਰਦੇ ਪਏ ਨੇ ਪ੍ਰਿਥੀ ਚੰਦ ਦੀ, ਉਸਦੇ ਸ਼ੁਭ ਗੁਣਾਂ ਨੂੰ ਪ੍ਰਗਟ ਕਰਦੇ ਨੇ। ਕਹਿੰਦੇ ਬੜਾ ਚੰਗਾ ਬੰਦਾ ਹੈ, ਬੇਸ਼ੱਕ ਹੈ ਮਾੜਾ, ਘੂਰਦਾ ਪਿਆ, ਡਰਦੇ ਨੇ ਸਾਰੇ, ਪਰ ਡਰਦੇ ਮਾਰੇ ਕੀ ਕਹਿੰਦੇ ਹੁੰਦੇ ਆਮ, ਕਹਿੰਦੇ ਵੀ ਇਹ ਬਿਸਨ ਪਦੇ, ਕਹਿੰਦੇ ਡਰਦੀ ਗਾਉਣਾ ਕਰਦੀ ਹੈ ਭਾਈ। ਭਾਵ ਮਕਸਦ ਕਿਸੇ ਤੋਂ ਡਰਦਿਆਂ ਹੋਇਆਂ ਵੀ ਆਪਣਾ ਆਪ ਬਚਾਉਣ ਦੇ ਲਈ ਅੱਜ ਅਸੀਂ ਵੇਖਣਾ ਕਰਦੇ ਹਾਂ, ਔਗਣ ਹੋਣ ਦੇ ਬਾਵਜੂਦ ਵੀ ਤੇ ਉਹਦੀ ਵਡਿਆਈ ਕੀਤੀ ਜਾਂਦੀ ਹੈ। ਅੱਜ ਸਾਰੇ ਦੇ ਸਾਰੇ ਮਸੰਦ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਗੁਣਾਂ ਦੇ ਖਜ਼ਾਨੇ, ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ, ਉਹਨਾਂ ਦੀ ਵਡਿਆਈ ਨਹੀਂ ਕਰਦੇ ਪਿਤਾ ਰਾਮਦਾਸ ਪਾਤਸ਼ਾਹ ਕੋਲ, ਤੇ ਪਰ ਪ੍ਰਿਥੀ ਚੰਦ ਦੀ ਵਡਿਆਈ ਪਏ ਕਰਦੇ ਨੇ।
ਪੁੱਤਰ ਪਰਖ ਵੇਹਿਤ ਕਹਿ ਕਾਲ, ਨਹਿ ਕਹਿ ਭੇਜਿਓ ਕਵੈ ਕਿਰਪਾਲ।
ਤੇ ਪਰ ਜਦੋਂ ਇਹ ਚੀਜ਼ਾਂ ਹੋਈਆਂ ਤੇ ਕਹਿੰਦੇ ਆਪਣੇ ਪੁੱਤਰ ਨੂੰ ਪਰਖਣ ਵਾਸਤੇ ਸਤਿਗੁਰੂ ਗੁਰੂ ਕਿਰਪਾਲੂ ਜੀ ਨੇ ਕਿਸੇ ਵੇਲੇ ਵੀ ਕਦੀ ਵੀ ਆਪਣੇ ਮੁਖ ਦੇ ਵਿੱਚੋਂ ਇਹ ਨਹੀਂ ਕਿਹਾ ਵੀ ਆਪਾਂ ਬੁਲਾ ਕੇ ਲੈ ਕੇ ਆਉਣਾ। ਅੱਜ ਪਰਖ ਚੱਲਦੀ ਪਈ ਹੈ। ਕਿੰਨਾਂ ਦੀ ਪਰਖ ਚੱਲਦੀ ਹੈ? ਪਰਖ ਚੱਲਦੀ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਦੀ। ਬਾਲ ਅਵਸਥਾ ਦੇ ਵਿੱਚ ਭੇਜਿਆ, ਕਹਿ ਕੇ ਭੇਜਿਆ ਜਿੰਨਾ ਚਿਰ ਅਸੀਂ ਬੁਲਾਉਂਦੇ ਨਹੀਂ ਨਾ, ਓਨਾ ਚਿਰ ਤੁਸੀਂ ਆਉਣਾ ਨਹੀਂ ਹੈਗਾ। ਪਰ ਅੱਜ ਹੁਕਮ ਮੰਨਿਆ ਹੋਇਆ ਤੇ ਹੁਣ ਬਿਨਾਂ ਬੁਲਾਏ ਤੋਂ ਆ ਵੀ ਨਹੀਂ ਸਕਦੇ, ਕਿਉਂਕਿ ਇਸੇ ਤਰ੍ਹਾਂ ਜਦੋਂ ਵੇਖਣਾ ਹੈ ਇਹ ਸਤਿਗੁਰੂ ਪਾਤਸ਼ਾਹ ਦਾ ਹੁਕਮ ਹੈ। ਤੇ ਅੱਜ ਤੇ ਪਰਖ ਕਰਦਿਆਂ ਹੋਇਆਂ ਤੇ ਸਮਾਂ ਲੰਘਦਾ ਪਿਆ ਹੈ।
ਹਮਨੇ ਆਗਿਆ ਦੀਨ ਸਤਾਹੀ, ਤਿਸ ਮੈਂ ਨਿਹਚਲ ਰਹਿ ਕੇ ਨਾਹੀ।
ਤੇ ਸਤਿਗੁਰੂ ਪਾਤਸ਼ਾਹ ਆਪਣੇ ਜੀਵਨ ਦੇ ਅੰਦਰ ਮਨ ਦੇ ਅੰਦਰ ਸੋਚਦੇ ਆ, ਕਹਿੰਦੇ ਆਪਾਂ ਨੇ ਫਿਰ ਹੁਣ ਕੀ ਕਰਨਾ, ਆਗਿਆ ਦੇਣੀ ਚਾਹ ਦਿੱਤੀ ਹੈ ਤੇ ਕੀ ਉਹ ਉਸ ਦੀ ਪਾਲਣਾ ਕਰਦਾ ਵੀ ਜਿਹੜੇ ਆਪਾਂ ਉਹਨੂੰ ਆਗਿਆ ਦੇ ਕੇ ਤੋਰਿਆ ਵੀ ਜਿੰਨਾ ਚਿਰ ਅਸੀਂ ਬੁਲਾਉਣਾ ਨਹੀਂ ਕਰਦੇ ਓਨਾ ਚਿਰ ਆਉਣਾ ਨਹੀਂ ਹੈ, ਕੀ ਉਸ ਦੇ ਉੱਪਰ ਖਰਾ ਉਤਰਨਾ ਕਰਦਾ ਅਰਜਨ ਦੇਵ? ਜਿਵੇਂ ਉਰੇ ਰਹਿੰਦਿਆਂ ਹੋਇਆਂ ਗੱਲ ਮੰਨਣਾ ਕਰਦਾ ਸੀ, ਹੁਕਮ ਦੇ ਵਿੱਚ ਰਹਿਣਾ ਕਰਦਾ ਸੀ ਉਰੇ ਰਹਿੰਦਿਆਂ, ਕੀ ਲਾਹੌਰ ਦੀ ਧਰਤੀ ਤੇ ਰਹਿੰਦਿਆਂ ਹੋਇਆਂ ਧਰਮਸ਼ਾਲਾ ਦੇ ਵਿੱਚ ਆਪਣਾ ਕੰਮ ਸਹੀ ਨਿਭਾਉਣਾ ਕਰਦਾ? ਕੀ ਉਹ ਆਪਣੇ ਬਿਨਾਂ ਬੁਲਾਏ ਆਉਂਦਾ ਤਾਂ ਨਹੀਂ ਹੈਗਾ? ਤੇ ਅੱਜ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਇਹ ਸੋਚਦੇ ਪਏ ਨਾ ਹੈ।
ਬਿਨਾ ਕਹੇ ਚਲ ਆਏ ਅਵਾਸੇ, ਤਉ ਆਇਸ ਕੋ ਕਰੈ ਬਿਨਾਸੇ।
ਪਰ ਕਹਿੰਦੇ ਜੇ ਉਹ ਬਿਨਾਂ ਆਗਿਆ ਤੋਂ ਬਿਨਾਂ ਸੱਦੇ ਤੋਂ ਆਉਣਾ ਕਰਦਾ ਤਾਂ ਫਿਰ ਕੀ ਹੈ? ਤੇ ਐਸ ਕੋ ਕਰੈ ਬਿਨਾਸੇ, ਫਿਰ ਉਹ ਭੰਗ ਕਰੇਗਾ ਹੁਕਮ।
ਜਿਹੜੀ ਆਗਿਆ ਹੈਗੀ ਆ, ਆਗਿਆ ਨੂੰ ਤੋੜ ਕੇ ਆਵੇਗਾ, ਭੰਗ ਕਰ ਦੇਵੇਗਾ, ਹੁਕਮ ਤੋਂ ਹੁਕਮ ਦੀ ਅਬਦੂਲੀ ਕਰ ਦੇਵੇਗਾ। ਤੇ ਐ ਆਪਸ ਦੇ ਮਨ ਦੇ ਨਾਲ ਮੇਰੇ ਸਤਿਗੁਰੂ ਰਾਮਦਾਸ ਪਾਤਸ਼ਾਹ ਤੇ ਵਿਚਾਰ ਕਰਦੇ ਪਾਏ ਨ ਹੈ।
ਜਬ ਲੋ ਹਮ ਕਹਿ ਪਠੈ ਨ ਤਾਹੂ, ਤਉ ਲਗ ਸਥਿਤ ਰਹਿ ਪੁਰ ਮਾਹੂ।
ਕਹਿੰਦੇ ਉਸ ਸਮੇਂ ਤੱਕ ਲਾਹੌਰ ਸ਼ਹਿਰ ਦੇ ਵਿੱਚ ਹੀ ਰਹਿਣਾ ਕਰੇਗਾ ਤੇ ਜਿੰਨਾ ਚਿਰ ਅਸੀਂ ਤੈਨੂੰ ਭਾਵ ਬੁਲਾਉਣਾ ਨਹੀਂ ਕਰਦੇ। ਕਹਿੰਦੇ ਆ ਆਪਣੇ ਜੀਵਨ ਦੇ ਅੰਦਰ ਸੋਚਦੇ ਪਾਏ ਨ ਹੈ।
ਤਉ ਆਇਸ ਮੈਂ ਰਹਿਬੋ ਬਾਰੋ, ਹੋਵਹਿ ਗੁਰ ਤਾ ਕੇਰੇ ਆਧਾਰੋ।
ਤੇ ਆਗਿਆ ਦੇ ਵਿੱਚ ਰਹਿਣਾ ਉਸ ਦੇ ਲਈ ਗੁਰਤਾ ਪਾਉਣ ਦਾ ਆਧਾਰ ਬਣੇਗਾ। ਭਾਵ ਜੇ ਗੁਰੂ ਪਾਤਸ਼ਾਹ ਦਾ ਹੁਕਮ ਮੰਨ ਕੇ ਰਹਿਣਾ ਕਰਦਾ ਨਾ, ਤੇ ਗੁਰੂ ਰਾਮਦਾਸ ਮਹਾਰਾਜ ਉਹ ਤੋਂ ਬੜੇ ਖੁਸ਼ ਹੋਣਾ ਕਰਦੇ ਨੇ, ਕਿਉਂਕਿ ਪ੍ਰਿਥੀ ਚੰਦ ਸਵਾਲ ਦਾ ਜਵਾਬ ਦੇ ਗਿਆ, ਕਹਿਣ ਲੱਗਾ ਮਹਾਰਾਜ ਤੁਹਾਨੂੰ ਕੀ ਪਤਾ ਇਹਦਾ, ਇਹ ਮੈਨੂੰ ਪਤਾ ਹੈ ਵੀ ਇਹ ਲੋਕਾਂ ਨੂੰ ਮੈਂ ਕਿਵੇਂ ਸਾਂਭਣਾ ਹੈ, ਇਹਨਾਂ ਨੂੰ ਮੈਂ ਮੰਜੇ ਕਿਵੇਂ ਦੇਣੇ ਆ, ਕਮਰੇ ਕਿਵੇਂ ਦੇਣੇ ਆ, ਇਹਨਾਂ ਨੂੰ ਰੋਟੀ ਕਿਵੇਂ ਦੇਣੀ ਹੈ, ਮੈਨੂੰ ਪਤਾ ਨਾ, ਤੁਹਾਨੂੰ ਕੀ ਪਤਾ। ਇਹ ਸਾਰੀਆਂ ਗੱਲਾਂ ਮੇਰੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਜੀਵਨ ਦੇ ਵਿੱਚ ਨੇ, ਤੇ ਪਰ ਆਪਣੇ ਛੋਟੇ ਪੁੱਤਰ ਦੇ ਜੀਵਨ ਦੇ ਵੱਲ ਅੱਜ ਸੋਚਦੇ ਪਾਏ ਨ ਹੈ।
ਤਉ ਆਇਸ ਮੈਂ ਰਹਿ ਬੇਬਾਰੋ, ਹੋਵੈ ਗੁਰ ਤਾ ਕੇਰੇ ਆਧਾਰੋ।
ਕਹਿੰਦੇ ਆਗਿਆ ਦੇ ਵਿੱਚ ਰਹਿਣਾ ਤੇ ਸਦਾ ਵਾਸਤੇ ਉਹਨਾਂ ਗੁਣਾਂ ਨੂੰ ਕਮਾ ਲੈਣਾ, ਤੇ ਆਉਣ ਵਾਲੇ ਸਮੇਂ ਦੇ ਅੰਦਰ ਉਹਦੇ ਲਈ ਤੇ ਇੱਕ ਬਹੁਤ ਵੱਡਾ ਗੁਣਾਂ ਦਾ ਖਜ਼ਾਨਾ ਮਿਲਦਾ ਪਿਆ ਹੈ।
ਇਮ ਵਿਚਾਰ ਕਰ ਸਿਮਰਿਓ ਨਾਹੀ, ਚਿਰੰਕਾਲ ਪਾਲਬ ਪੁਰ ਮਾਹੀ।
ਕਹਿੰਦੇ ਫਿਰ ਸਤਿਗੁਰੂ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਨੇ ਫਿਰ ਯਾਦ ਨਹੀਂ ਕੀਤਾ। ਕਹਿੰਦੇ ਕੋਈ ਗੱਲ ਨਹੀਂ, ਜਿੰਨਾ ਹੁਕਮ ਨੂੰ ਕਮਾਵੇਗਾ, ਜਿੰਨਾ ਆਗਿਆ ਦੇ ਵਿੱਚ ਰਹੇਗਾ, ਜਿੰਨਾ ਉੱਥੇ ਸਿਮਰਨ ਕਰੇਗਾ, ਜਿੰਨੀ ਉਹ ਸੰਗਤ ਨੂੰ ਜੋੜਨਾ ਕਰੇਗਾ, ਤੇ ਆਉਣ ਵਾਲੇ ਸਮੇਂ ਦੇ ਅੰਦਰ ਉਹਦੇ ਲਈ ਤੇ ਇਹ ਲਾਹੌਰ ਸ਼ਹਿਰ ਦੇ ਵਿੱਚ ਰਹਿਣਾ ਤੇ ਬੜਾ ਗੁਣਾਕਾਰੀ ਹੋਣਾ ਕਰ ਜਾਵੇਗਾ।
ਸੋ ਦਰਸ਼ਨ ਕੋ ਚਾਹਤ ਐਸੇ, ਚਾਤਰਿਕ ਚਿਤਵਤ ਕਨ ਕੋ ਜੈਸੇ।
ਤੇ ਪਰ ਉਧਰਲੇ ਪਾਸੇ ਤੇ ਜਦੋਂ ਵੇਖਣਾ ਕਰਦੇ ਆ ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਅੱਜ ਪੁੱਤਰ ਦੇ ਰੂਪ ਦੇ ਵਿੱਚ ਨੇ, ਸੇਵਕ ਦੇ ਰੂਪ ਦੇ ਵਿੱਚ ਨੇ, ਤੇ ਉਹਦੇ ਅੰਦਰ ਇੱਕ ਦਰਸ਼ਨਾਂ ਦੀ ਤਾਂਘ ਲੱਗੀ ਹੈ, ਪਿਆਸ ਲੱਗੀ ਹੋਈ ਹੈ। ਕਿੰਨੀ ਕੁ ਪਿਆਸ ਲੱਗੀ ਹੈ? ਕਹਿੰਦੇ ਉਹਦੇ ਅੰਦਰ ਚਾਤਰਕ ਚਿਤਵਤ ਘਨ ਕੋ ਜੈਸੇ, ਜਿਵੇਂ ਪਪੀਹੇ ਨੂੰ ਪਿਆਸ ਲੱਗੀ ਹੁੰਦੀ ਹੈ, ਘਣ ਘਣ ਤੋਂ ਭਾਵ ਬੱਦਲ, ਉਹਦੇ ਉਹਨੂੰ ਕੱਲੇ ਬੱਦਲ ਹੀ ਦਿਖਣਾ ਕਰਦੇ ਆ।
ਕਹਿੰਦੇ ਕਿਹੜੇ ਵੇਲੇ ਬੱਦਲ ਆ ਜਾਵਣ, ਕਿਹੜੇ ਵੇਲੇ ਕਣੀਆਂ ਪੈਣ, ਮੇਰੀ ਪਿਆਸ ਬੁਝਣਾ ਕਰ ਜਾਵੇ। ਆਕਾਸ਼ ਦੇ ਵਿੱਚ ਉਡਾਰੀਆਂ ਲਾਉਂਦਾ ਤੇ ਵੱਡੀ ਵੱਡੀਆਂ ਊਕਾਂ ਮਾਰਦਾ ਪਿਆ ਹੈ।
ਕਲ ਨਹਿ ਪਰੈ ਹਿਰਦੇ ਮਹਿ ਕਵੈ, ਪ੍ਰੇਮ ਪਰਵਾਹ ਵਰਦ ਤਹਿ ਉਰ ਤਵੈ।
ਕਹਿੰਦੇ ਫਿਰ ਕਦੀ ਵੀ ਹਿਰਦੇ ਦੇ ਵਿੱਚ ਸ਼ਾਂਤੀ ਪ੍ਰਾਪਤ ਨਹੀਂ ਸੀ ਹੁੰਦੀ, ਹਿਰਦੇ ਦੇ ਵਿੱਚ ਪ੍ਰੇਮ ਪ੍ਰਵਾਹ ਤੇ ਵਾਧਾ ਹੀ ਰਹਿਣਾ ਕਰਦਾ। ਕਹਿੰਦੇ ਅੱਜ ਇਸ ਤਰ੍ਹਾਂ ਇੱਕ ਪਿਆਸ ਬੁਝਣਾ ਕਰ ਗਈ ਹੈ।
ਬਹੁਤ ਵਿਚਾਰਤ ਗੁਰਗਤ ਭਾਰੀ, ਸਿਮਰਤ ਪੌੜੀ ਸ਼ਬਦ ਸੁਧਾਰੀ।
ਕਹਿੰਦੇ ਉਸ ਵੇਲੇ ਜਦੋਂ ਫਿਰ ਮੇਰੇ ਗੁਰੂ ਰਾਮਦਾਸ ਮਹਾਰਾਜ ਨੇ ਬੁਲਾਉਣਾ ਨਾ ਕੀਤਾ, ਯਾਦ ਨਾ ਕੀਤਾ, ਤਾਂ ਉਸ ਵੇਲੇ ਫਿਰ ਕੀ ਕੀਤਾ? ਤੇ ਉਸ ਵੇਲੇ ਆਪਣੇ ਰਸਨਾ ਦੇ ਨਾਲ ਇੱਕ ਸ਼ਬਦ ਦਾ ਉਚਾਰਨ ਕਰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ। ਸ਼ਬਦ ਦਾ ਉਚਾਰਨ ਉਚਾਰਨ ਕਰਕੇ ਆਪਣੇ ਅੰਦਰੋਂ ਇੱਕ ਪ੍ਰੇਮ ਦੀ ਪੈਦਾਇਸ਼ ਕਰਕੇ ਉਹਨੂੰ ਆਪਣੇ ਹੱਥਾਂ ਦੇ ਨਾਲ ਇੱਕ ਚਿੱਠੀ ਦੇ ਰੂਪ ਦੇ ਵਿੱਚ ਲਿਖਦੇ ਪਏ ਆ, ਚਿੱਠੀ ਦੇ ਰੂਪ ਦੇ ਅੰਦਰ। ਕਹਿੰਦੇ ਅੱਜ ਇਹ ਮਨ ਬਣਾਉਣਾ ਕਰ ਲਿਆ ਹੈ।
ਬਹੁਤ ਵਿਚਾਰਤ ਗੁਰਗਤ ਭਾਰੀ, ਸਿਮਰਤ ਪੌੜੀ ਸ਼ਬਦ ਸੁਧਾਰੀ।
ਕਹਿੰਦੇ ਫਿਰ ਵਿਚਾਰ ਕਰਕੇ ਦੇਖਿਆ ਵੀ ਹੁਣ ਪਿਤਾ ਗੁਰੂ ਰਾਮਦਾਸ ਮਹਾਰਾਜ ਬੁਲਾਉਣਾ ਨਹੀਂ ਕਰਦੇ, ਹੁਣ ਆਪਾਂ ਉਹਨਾਂ ਨੂੰ ਬਿਨਾਂ ਬੁਲਾਏ ਉਹਨਾਂ ਦੇ ਜਾਣਾ ਵੀ ਹੈ ਨਹੀਂ, ਹੁਕਮਾਂ ਦੀ ਵੀ ਹੁਕਮ ਦੀ ਵੀ ਉਲੰਘਣਾ ਨਹੀਂ ਕਰਨੀ, ਤੇ ਫਿਰ ਕਰਨਾ ਕੀ ਹੈ? ਕਹਿੰਦੇ ਆਪਾਂ ਚਿੱਠੀ ਲਿਖ ਕੇ ਭੇਜਣਾ ਕਰਦੇ ਹਾਂ। ਕਹਿੰਦੇ ਮਨ ਦੇ ਅੰਦਰ ਤੇ ਫਿਰ ਸ਼ਬਦ ਉਚਾਰਦੇ ਪਾਏ ਨ ਹੈ।
ਸੋ ਕਾਗਤ ਪਰ ਲਿਖੀ ਬਣਾਈ, ਨਿਜ ਮਨ ਦਸਾ ਜਥਾ ਉਕਲਾਈ।
ਕਹਿੰਦੇ ਉਸ ਵੇਲੇ ਫਿਰ ਕਾਗਜ਼ ਲਿਆ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਾਗਜ਼ ਲਿਆ, ਕਾਗਜ਼ ਦੇ ਉੱਪਰ ਉਹ ਸ਼ਬਦ ਹੈ ਜਿਹੜਾ, ਉਸ ਸ਼ਬਦ ਦਾ ਇੱਕ ਪਹਿਲਾ ਬੰਦ ਹੈ ਜਿਹੜਾ ਪਹਿਲਾ ਉਚਾਰਿਆ, ਤੇ ਉਸ ਕਾਗਜ਼ ਦੇ ਉੱਪਰ ਲਿਖਦੇ ਪਏ ਨੇ ਨਿਜ ਮਨ ਦਸ਼ਾ ਜਥਾ ਅਕਲਾਏ। ਜਿਵੇਂ ਮਨ ਦੀ ਦਸ਼ਾ ਹੈਗੀ, ਦਸ਼ਾ ਜਿਵੇਂ ਮਨ ਦੀ ਸੋਚ ਹੈਗੀ ਹੈ, ਉਸ ਸੋਚ ਨੂੰ ਸ਼ਬਦ ਦੇ ਰਾਹੀਂ ਚਿੱਠੀ ਦੇ ਵਿੱਚ ਲਿਖਦੇ ਪਾਏ ਨ ਹੈ।
ਮਾਝ ਮਹੱਲਾ ਪੰਜਵਾ ਚੌਪਦੇ ਕਰ ਪਹਿਲਾ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ।
ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਬਾਲਕ ਰੂਪ ਦੇ ਅੰਦਰ, ਪੁੱਤਰ ਦੇ ਰੂਪ ਦੇ ਅੰਦਰ, ਸੇਵਕ ਦੇ ਰੂਪ ਦੇ ਅੰਦਰ ਨੇ, ਤੇ ਅੱਜ ਆਪਣੇ ਮੁਖ ਦੇ ਵਿੱਚੋਂ ਸ਼ਬਦ ਵਰਤਿਆ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ। ਇਹ ਸ਼ਬਦ ਪੰਕਤੀ ਉਚਾਰਨ ਕੀਤੀ ਹੈ ਤੇ ਕਾਗਜ਼ ਦੇ ਉੱਪਰ ਲਿਖਣਾ ਕਰ ਦਿੱਤੀ ਹੈ। ਤੇ ਸਤਿਗੁਰੂ ਪਾਤਸ਼ਾਹ ਮੇਰਾ ਮਨ ਹੈ ਜਿਹੜਾ ਤੇ ਉਹ ਤਰਸ ਰਿਹਾ ਕਾਸ ਨੂੰ, ਤੇ ਐ ਗੁਰੂ ਪਿਤਾ ਜੀ, ਆਪ ਜੀ ਦੇ ਦਰਸ਼ਨਾਂ ਨੂੰ ਤਰਸਦਾ ਪਿਆ ਹੈ।
ਬਿਲਪ ਕਰੇ ਚਾਤਰਕ ਕੀ ਨਿਆਈ।
ਤੇ ਸਤਿਗੁਰੂ ਪਾਤਸ਼ਾਹ, ਮੇਰੇ ਅੰਦਰ ਏਡੀ ਵੱਡੀ ਪਿਆਸ ਲੱਗੀ ਹੋਈ ਹੈ। ਕਿੰਨੀ? ਕਹਿੰਦੇ ਬਿਲਪ ਕਰੇ ਚਾਤਰਕ ਕੀ ਨਿਆਈ। ਚਾਤਰਕ ਤੋਂ ਭਾਵ ਪਪੀਹਾ। ਜਦੋਂ ਪਪੀਹੇ ਨੂੰ, ਬਬੀਹੇ ਨੂੰ ਪਿਆਸ ਲੱਗਣਾ ਕਰਦੀ ਹੈ ਤੇ ਫਿਰ ਕੀ ਕਰਦਾ? ਕਹਿੰਦੇ ਆਕਾਸ਼ ਦੇ ਵਿੱਚ ਉਡਾਰੀ ਮਾਰਦਾ ਤੇ ਬੜਾ ਬਿਲਕਦਾ ਪਿਆ। ਬਿਲਕਦਾ, ਬਿਲਕਣ ਦਾ ਭਾਵ ਵੱਡੀ ਵੱਡੀ ਉੱਚੀ ਉੱਚੀ ਆਵਾਜ਼ ਦਿੰਦਾ ਪਿਆ ਹੈ। ਮਹਾਰਾਜ, ਇਸ ਕਰਕੇ ਮੈਂ ਵੀ ਆਪ ਜੀ ਦੇ ਦਰਸ਼ਨਾਂ ਤੋਂ ਬਿਨਾਂ ਪਿਆਸ ਦੇ ਵਿੱਚ ਤੇ ਸਦਾ ਵਾਸਤੇ ਮੇਰੀ ਬੁਝਣਾ ਨਹੀਂ ਕਰਦੀ ਹੈ।
ਤ੍ਰਿਖਾ ਨ ਉਤਰੈ ਸਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ।
ਤੇ ਅੱਜ ਸੰਤ ਸ਼ਬਦ ਭਾਵ ਗੁਰੂ ਰਾਮਦਾਸ ਪਿਤਾ ਦੇ ਬਾਬਤ ਵਰਤਣਾ ਕਰ ਲਿਆ। ਕਹਿਣ ਲੱਗਾ, ਮਹਾਰਾਜ ਤੇ ਐ ਪਿਤਾ ਗੁਰੂ ਜੀ, ਆਪ ਜੀ ਦੇ ਦਰਸ਼ਨਾਂ ਤੋਂ ਬਗੈਰ ਮੇਰੀ ਪਿਆਸ ਹੁਣ ਬੁਝਣਾ ਨਹੀਂ ਕਰਦੀ ਤੇ ਮਨ ਦੇ ਵਿੱਚ ਸ਼ਾਂਤ ਨਹੀਂ ਨਹੀਂ ਆਉਣਾ ਕਰਦੀ, ਸ਼ਾਂਤਗੀ ਨਹੀਂ ਆਉਂਦੀ, ਤੇ ਇਸ ਕਰਕੇ ਮੈਂ ਬਾਰ-ਬਾਰ ਬਿਲਕਦਾ ਪਿਆ ਹਾਂ।
ਹਉ ਕੋਲੀ ਜੀਉ ਕੋਲ ਕਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਰਹਾਉ।
ਤੇ ਅੱਜ ਐਸੀ ਪਹਿਲੀ ਚਿੱਠੀ ਹੈ, ਪਹਿਲਾ ਉਹ ਬੰਦ ਹੈ ਸ਼ਬਦ ਦਾ ਮਾਝ ਰਾਗ ਦੇ ਅੰਦਰ ਮੇਰੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਹ ਉਚਾਰਨ ਕੀਤਾ ਹੈ, ਹਉ ਘੋਲੀ ਜੀਉ ਘੋਲ ਕਮਾਈ। ਮਹਾਰਾਜ, ਮੇਰੇ ਮਨ ਦੇ ਵਿੱਚ ਬੜੀ ਪਿਆਸ ਲੱਗੀ ਹੋਈ ਹੈ ਤੇ ਸਦਾ ਵਾਸਤੇ ਮੈਂ ਆਪ ਜੀ ਦੀ ਯਾਦ ਦੇ ਅੰਦਰ ਜੁੜਨਾ ਕਰਦਾ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਮਹਾਰਾਜ, ਐ ਗੁਰੂ ਪਿਤਾ ਜੀ, ਤੁਸੀਂ ਬੜੇ ਪਿਆਰੇ ਹੋ ਤੇ ਮੈਨੂੰ ਬਾਰ-ਬਾਰ ਦਰਸ਼ਨਾਂ ਦੀ ਪਿਆਸ ਲੱਗੀ ਹੈ ਤੇ ਇਸ ਕਰਕੇ ਮੈਂ ਆਪ ਜੀ ਦੇ ਦਰਸ਼ਨ ਚਾਹੁੰਦਾ ਤੇ ਮੇਰੇ ਤੇ ਕਿਰਪਾ ਕਰ ਦਿਓ। ਇਹ ਪਹਿਲਾ ਬੰਦ ਉਚਾਰਿਆ ਤੇ ਉਚਾਰਨ ਕਰਕੇ ਇੱਕ ਕਾਗਜ਼ ਦੇ ਉੱਪਰ, ਚਿੱਠੀ ਦੇ ਉੱਪਰ ਲਿਖਣਾ ਕਰ ਦਿੱਤਾ। ਤਾਂ ਚਿੱਠੀ ਦੇ ਉੱਪਰ ਲਿਖ ਕੇ ਤੇ ਫਿਰ ਇਹ ਇੱਕ ਚਿੱਠੀ ਇੱਕ ਸਿੱਖ ਨੂੰ ਫੜਾਉਂਦੇ ਪਏ ਆ। ਤੇ ਜਿਵੇਂ ਸਿੱਖ ਉਹ ਸਿੱਖ ਚਿੱਠੀ ਲੈ ਕੇ ਲਾਹੌਰ ਤੋਂ ਚੱਲ ਕੇ ਆਉਂਦਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਤੇ ਸਤਿਗੁਰੂ ਪਾਤਸ਼ਾਹ ਨੂੰ ਫੜਾਉਣ ਵਾਸਤੇ, ਤੇ ਪਰ ਪ੍ਰਿਥੀ ਚੰਦ ਸਾਹਮਣੇ ਮਿਲਦਾ ਤਾਂ ਉਹ ਚਿੱਠੀ ਫੜ ਕੇ ਆਪਣੇ ਬੋਝੇ ਦੇ ਵਿੱਚ ਪਾ ਲੈਂਦਾ। ਇਹ ਚਿੱਠੀਆਂ ਆਉਂਦੀਆਂ ਨੇ, ਜਿਵੇਂ ਇਹ ਚਿੱਠੀ ਆਵੇਗੀ, ਜਿਵੇਂ ਪ੍ਰਿਥੀ ਚੰਦ ਫੜ ਕੇ ਆਪਣੇ ਕੋਲ ਰੱਖਣਾ ਕਰੇਗਾ। ਉਹ ਵਿਚਾਰਧਾਰਾ ਇਸੇ ਤਰ੍ਹਾਂ ਆਪਾਂ ਫਿਰ ਕੱਲ੍ਹ ਨੂੰ ਸਰਵਣ ਕਰਾਂਗੇ। ਆਓ ਸਰਬੱਤ ਸਾਧ ਸੰਗਤ, ਸਮਾਂ ਹੋ ਗਿਆ, ਸਮੇਂ ਦੇ ਮੁਤਾਬਕ ਇੱਥੇ ਸਮਾਪਤੀ ਬੋਲਦਿਆਂ ਤੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਰਹਿ ਜਾਂਦੀਆਂ। ਸਰਬੱਤ ਸੰਗਤ ਔਰ ਸਤਿਗੁਰੂ ਪਾਤਸ਼ਾਹ ਬਖਸ਼ਣ ਯੋਗ ਨੇ, ਬਖਸ਼ ਦੇਣਾ, ਅੱਗੇ ਵਾਸਤੇ ਸਮੱਤ ਬਖਸ਼ਣੀ।
ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦ ਜੋ ਆਪ ਗੁਰੂ ਦਰਬਾਰ ਦੇ ਵਿੱਚ ਆਉਣਾ ਕਰਦੇ ਹੋ, ਆਪੋ ਆਪਣੇ ਘਰਾਂ ਦੇ ਵਿੱਚ ਜਗ੍ਹਾ ਤੇ ਬੈਠ ਕੇ ਸਰਵਣ ਕਰਦੇ ਹੋ। ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਆਪਾਂ ਹਰ ਰੋਜ਼ ਜੁੜਨਾ ਕਰਦੇ ਹਾਂ। ਸੋ ਆਓ ਸਾਰੇ ਜਾਣੇ ਕਰੋ ਰਸਨਾ ਨੂੰ ਪਵਿੱਤਰ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।